ਨਾਂ ਕੀ ਹੈ ਜੀ?
ਹਾਂਜੀ, ਮੈਂ ਸਰਪੰਚ ਮਲਸੀਹਾਂ ਬਾਜਣ ਤੋਂ ਸ਼ਰਨਦੀਪ ਸਿੰਘ ਬੋਲ ਰਿਹਾ ਜੀ।
ਠੀਕ ਹੈ ਜੀ।
ਤੇ ਜੋ ਕੱਲ ਪਿੰਡ ਮਲਸੀਹਾਂ ਵਿੱਚ ਵਿਖੇ ਕੁਝ ਅ, ਇਕੱਠ ਹੋਇਆ ਵਾ, ਪਿੰਡ ਵਿੱਚ ਇਕੱਠ ਹੋਇਆ ਵਾ, ਉਸ ਵਿੱਚ ਜੋ ਖੋਲਿਆਂ ਵਾਲਾ ਪੁਲ ਸਾਡੇ ਨਹਿਰ ਉੱਪਰ ਹੈ, ਉਸ ਵਿੱਚ ਕੁਝ ਨਸ਼ੇ ਬਾਰੇ ਦੱਸਿਆ ਗਿਆ ਵੀ ਕਿ ਨਸ਼ਾ ਵਿਕ ਰਿਹਾ ਹੈ ਜਾਂ ਕੋਈ ਚੋਰੀਆਂ ਇੱਥੇ ਹੋ ਰਹੀਆਂ ਹੈ ਕਾਫੀ ਜ਼ਿਆਦਾ।
ਹਾਂਜੀ। ਹਾਂਜੀ। ਹਾਂਜੀ।
ਉਸ ਬਾਰੇ ਮੈਂ ਇਹ ਸਿਰਫ ਕਹਿਣਾ ਚਾਹੂੰਗਾ ਵੀ ਜਦੋਂ ਦੇ ਮਤਲਬ ਕੁਛ ਕੁ ਸਮੇਂ ਤੋਂ ਇੱਥੇ ਕਾਫੀ ਜ਼ਿਆਦਾ ਕੰਟਰੋਲ ਹੈ ਜੀ, ਕੋਈ ਨਸ਼ੇ ਦਾ ਕੰਮ ਨਹੀਂ। ਸਾਡੇ ਐਸ ਐਸ ਸਾਹਿਬ ਹੀਰਾ ਸਿੰਘ ਜੀ, ਜਦੋਂ ਸਾਨੂੰ ਕੋਈ ਲੋੜ ਹੁੰਦੀ ਆ, ਸਾਡਾ ਉਹ ਵੀ ਸਾਥ ਦਿੰਦੇ। ਸੁਖਵਿੰਦਰ ਸਿੰਘ ਜੀ ਸਾਡੇ ਚੌਂਕੀ ਇੰਚਾਰਜ ਨੇ, ਉਹ ਵੀ ਸਾਡੇ ਹਰ ਇੱਕ ਕੰਮ ਵਿੱਚ ਇੱਥੇ ਜੇ ਕੋਈ ਨਸ਼ੇ ਵਾਲਾ ਬੰਦਾ ਆਉਂਦਾ ਤਾਂ ਉਹਨੂੰ ਸਾਡੇ ਕਹਿਣ 'ਤੇ ਉਹਨੂੰ ਲੈ ਕੇ ਜਾਂਦੇ, ਕੰਟਰੋਲ ਕੀਤਾ ਜਾਂਦਾ ਹੈ। ਤੇ ਬਾਕੀ ਜੋ ਸਾਰੇ ਇੱਥੇ ਬੰਦੇ ਖੜੇ ਨੇ, ਜੋ ਕੁਛ ਬੰਦੇ ਗਲਤ ਬੰਦੇ ਸੀਗੇ ਜੀ, ਚਿੱਟਾ ਵੇਚ ਕੰਮ ਕਰਦੇ ਸੀ, ਨਸ਼ੇ ਦਾ ਕੰਮ ਕਰਦੇ ਸੀ, ਉਹਨਾਂ ਨੂੰ ਜੇਲ੍ਹ ਵਿੱਚ ਭੇਜ ਚੁੱਕੇ ਹਾਂ ਜੀ, ਦਿੱਤਾ ਗਿਆ ਹੈ। ਜੇ ਕੋਈ ਰਹਿੰਦਾ ਵੀ ਹੈ, ਉਸ ਨੂੰ ਅਸੀਂ ਫ- ਫੜਾਉਣ ਵਿੱਚ ਪੁਲਿਸ ਦੀ ਪੂਰੀ ਮਦਦ ਕਰਾਂਗੇ ਤੇ ਸਾਡਾ ਪੁਲਿਸ ਵੀ ਸਾਥ ਦੇ ਰਹੀ ਹੈ ਜੀ ਬਹੁਤ ਜ਼ਿਆਦਾ।
ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਵੀ ਇਸ ਤਰ੍ਹਾਂ ਨਜਾਇਜ਼ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਧੰਨਵਾਦ।
ਗੁਰਦੀਪ ਸਿੰਘ ਆ ਜੀ, ਸਾਬਕਾ ਪੰਚਾਇਤ ਮੈਂਬਰ।
ਠੀਕ ਹੈ ਜੀ। ਮੈਂ ਤੁਹਾਡੇ ਕੱਲ੍ਹ ਇੱਕ ਇੱਥੇ ਸਿੱਧਵਾਂ ਆਪਣੇ ਮਲਸੀਹਾਂ ਵਿੱਚ ਇਕੱਠ ਹੋਇਆ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਮਖੋਲਿਆਂ ਵਾਲੇ ਪੁਲ 'ਤੇ ਬਹੁਤ ਜ਼ਿਆਦਾ ਨਸ਼ਾ ਵਿਕਦਾ ਵਾ।
ਹਾਂਜੀ ਸਰ, ਉਹ ਪਤਾ ਕਰਨ ਕੀ ਆ, ਸਾਡੇ ਪਿੰਡ ਵੈਸੇ ਪਹਿਲਾਂ ਤੋਂ ਵੀ ਬਦਨਾਮ ਹੋ ਚੁੱਕਿਆ ਹੈ।
ਠੀਕ ਹੈ।
ਕਿਉਂ ਇੱਥੇ ਨਸ਼ੇ ਦਾ ਪਹਿਲਾਂ ਹੈਗਾ ਸੀ, ਥੋੜ੍ਹਾ ਬਹੁਤ ਚੱਲਦਾ ਸੀ ਹੁਣ, ਪਰ ਨਸ਼ਾ ਸਾਡੇ ਚੌਕੀ ਇੰਚਾਰਜ ਗਿੱਦੜਪਿੰਡੀ ਸੁਖਮੰਦਰ ਸਿੰਘ ਜਦੋਂ ਦੇ ਆਏ ਆ, ਉਦੋਂ ਦੇ ਨਸ਼ੇ ਦਾ ਜਾਣੀ ਬਹੁਤ ਘੱਟ ਗਿਆ। ਸਾਡੇ ਇੱਥੇ ਕੰਮ ਨਸ਼ੇ ਵਾਲਾ ਕੋਈ ਬੰਦਾ ਨਹੀਂ ਰਹਿ ਗਿਆ ਜੀ। ਜੇ ਸੌ ਵਿੱਚੋਂ ਕੋਈ ਇੱਕ ਦੋ ਬੰਦੇ ਹੋਣਗੇ ਵੀ ਤਾਂ ਉਹ ਵੀ ਦੂਜੇ ਬੰਦਿਆਂ ਵੱਲ ਵੇਖ ਕੇ ਹਟ ਜਾਣਗੇ।
ਠੀਕ।
ਜਾਣੀ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ। ਜਿਹੜਾ ਇੱਥੇ ਸਾਡੇ ਪਿੰਡ ਮੈਟਰ ਹੋਇਆ ਹੈਗਾ, ਮ੍ਰਿਤਕ ਦਾ ਪਰਿਵਾਰ ਵੀ ਇੱਥੇ ਸਾਡੇ ਕੋਲ ਹਾਜ਼ਰ ਹੈਗਾ, ਵੀ ਉਹਦਾ ਮਤਲਬ ਕਿਸੇ ਨੇ ਗਲਤ ਖਬਰ ਲਵਾ ਦਿੱਤੀ, ਕਹਿੰਦੇ ਆ ਕਿ ਵੀ ਇਹ ਵੀ ਚਿੱਟੇ ਦੇ ਨਾਲ ਉਹਦੀ ਓਵਰਡੋਜ਼ ਨਾਲ ਮੌਤ ਹੋਈ ਆ। ਉਹ ਵੈਸੇ ਇਸ ਤਰੀਕੇ ਨਹੀਂ ਹੋਈ ਜੀ, ਉਹ ਅਟੈ- ਅਟੈਕ ਨਾਲ ਹੋ ਗਈ ਉਹਦੀ ਮੌਤ ਜੀ। ਇਹੋ ਜਿਹਾ ਕੋਈ ਮੈਟਰ ਨਹੀਂ ਹੋਇਆ ਜੀ, ਨਸ਼ੇ ਨਾਲ ਨਹੀਂ ਹੋਇਆ ਜੀ। ਤੇ ਬਾਕੀ ਸਾਡੇ ਚੌਂਕੀ ਇੰਚਾਰਜ ਗਿੱਦੜਵਿੰਡੀ ਵਾਲੇ।
ਜੀ, ਮੇਰਾ ਇੱਥੇ ਸਰਵਿਸ ਸਟੇਸ਼ਨ ਆ।
ਠੀਕ ਹੈ ਜੀ।
ਤੇ ਉੱਥੇ ਪਹਿਲਾਂ ਨਾ ਇੱਥੋਂ ਥੋੜਾ ਟਾਈਮ ਦੋ ਤਿੰਨ ਮਹੀਨੇ ਪਹਿਲਾਂ ਤਾਂ ਬਹੁਤ ਰਸ਼ ਪੈਂਦਾ ਸੀ ਚਿੱਟੇ ਵਾਲਿਆਂ ਦਾ। ਚਿੱਟੇ ਵਾਲਿਆਂ ਦਾ ਬਹੁਤ ਰਸ਼ ਪੈਂਦਾ ਸੀ, ਕੋਈ ਮੋਟਰਸਾਈਕਲ ਖੜ ਗਿਆ ਕਿਤੇ, ਕੋਈ ਗੱਡੀ ਖੜ ਗਈ। ਉੱਥੇ ਇੱਕ ਬੰਦਾ ਕੋਲੇ ਸੀਗਾ, ਉਹਦੇ ਬੈਕ ਸਾਈਡ ਤੇ ਘਰ ਸੀਗਾ, ਉਹ ਸਪਲਾਈ ਕਰਦਾ ਸੀ। ਅਸੀਂ ਫਿਰ ਜਦੋਂ ਇੰਚਾਰਜ ਸਾਹਿਬ ਨੂੰ ਦੱਸਿਆ ਤੇ ਇਹਨਾਂ ਨੇ ਮੰਨ ਲਓ ਪੰਜ ਮਿੰਟ ਦੇ ਵਿੱਚ ਹੀ ਉਹਨਾਂ ਦੇ ਕਾਰਵਾਈ ਕਰਕੇ ਪਰਚਾ ਦਿੱਤਾ। ਤੇ ਹੁਣ ਦੋ ਮਹੀਨੇ ਹੋ ਗਏ ਆ, ਮੇਰੇ ਤਾਂ ਮੰਨ ਲਓ ਸਰਵਿਸ ਸਟੇਸ਼ਨ ਤੇ ਕਦੇ ਮੈਂ ਕੋਈ ਨਸ਼ਾ ਦੇਣ ਵਾਲਾ ਜਾਂ ਲੈਣ ਵਾਲਾ ਕਦੇ ਨਹੀਂ ਦੇਖਿਆ। ਬਹੁਤ ਫਰਕ ਆ ਹੁਣ ਜਦੋਂ ਦੀ ਇਹਨਾਂ ਨੇ ਮੁਹਿੰਮ ਚਲਾਈ ਹੈ ਨਸ਼ੇ ਵਾਲੀ ਸਰਕਾਰ ਨੇ ਨਵੀਂ।
ਠੀਕ।
ਤੇ ਉਦੋਂ ਦਾ ਬਹੁਤ ਸਹੀ ਹੈ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਜੋ ਸਰਕਾਰ ਵੱਲੋਂ ਚਲਾਈ ਗਈ ਆ, ਉਹ ਪੂਰੀ ਤਰ੍ਹਾਂ
ਹਾਂ, ਉਹਦਾ ਪੂਰਾ ਪ੍ਰਭਾਵ ਪਿਆ ਹੋਇਆ ਜੀ।
ਠੀਕ ਆ।
ਬਿਲਕੁਲ ਠੀਕ ਆ। ਮੇਰਾ ਮੰਨ ਲਓ ਸਰਵਿਸ ਸਟੇਸ਼ਨ ਆ, ਸਾਰਾ ਦਿਨ ਮੈਂ ਉੱਥੇ ਬਾਹਰ ਬਹਿੰਦਾ। ਪਹਿਲਾਂ ਤਾਂ ਇੰਨਾ ਰਸ਼ ਰਹਿੰਦਾ ਸੀ, ਅਸੀਂ ਆਪ ਪਰੇਸ਼ਾਨ ਸੀ, ਕੋਈ ਟੀਕਾ ਲਾਉਣ ਨਾ ਵੜ ਜਾਵੇ, ਆਪ ਨੂੰ ਵੀ ਸਾਰਾ ਦਿਨ ਹਾਜ਼ਰੀ ਭਰਨੀ ਪੈਂਦੀ ਸੀ। ਉਹਦੇ ਚੱਕਰ ਦੇ ਵਿੱਚ ਸਾਰੇ ਕੈਮ।
ਠੀਕ ਆ ਜੀ। ਅਤੇ ਕੱਲ੍ਹ ਤੁਹਾਡੇ ਉੱਤੇ ਇੱਕ ਪਿੰਡ ਦੇ ਵਿੱਚ ਤੁਹਾਡੇ ਇਕੱਠ ਹੋਇਆ ਸੀਗਾ, ਉਹਦੇ ਵਿੱਚ ਤੁਹਾਡੇ ਰਾਜ ਹੈਗਾ ਵੀ ਤੁ- ਤੁਸੀਂ ਕਾਫੀ ਨਸ਼ਾ ਵੇਚਦੇ ਹੋ।
ਨਹੀਂ ਜੀ।
ਨਹੀਂ ਜੀ, ਸਾਨੂੰ ਬੁੜੀਆਂ ਨੂੰ ਨਜਾਇਜ਼ ਬਦਨਾਮ ਕੀਤਾ ਜਾਂਦਾ ਵਾ, ਨਜਾਇਜ਼ ਹੀ ਬਦਨਾਮ ਕੀਤਾ ਜਾਂਦਾ। ਸਾ- ਅਸੀਂ ਤਾਂ ਜਵਾਕ ਵੀ ਵਿਆਹੁਣ ਤੋਂ ਔਖੇ ਹੋਏ ਪਏ ਆ। ਸਾਡੇ ਜਵਾਕ ਵੀ ਨਹੀਂ ਵਿਆਹੇ ਜਾਣੇ। ਹਰੇਕ ਥਾਂ ਤੇ ਸਾਡੀ ਬਦਨਾਮੀ ਬਹੁਤ ਕੀਤੀ ਜਾਂਦੀ ਹੈ। ਜ਼ਿਮੀਂਦਾਰ ਸਾਡੇ ਮਲਸੀਹਾਂ ਦੇ ਬਹੁਤ ਖਿਲਾਫ ਚੱਲ ਰਿਹਾ। ਜੇ ਅਸੀਂ ਖੇਤ ਜਾਂਦੇ, ਸਾਡੇ ਗਲ ਪੈਂਦੇ ਆ ਸਾਨੂੰ।
ਤਾਂ ਗਲ ਪੈ ਜਾਂਦੇ ਆ।
ਅਸੀਂ ਦਿਹਾੜੀ ਕਰਦੇ, ਸਾਡੀ ਮਿਹਨਤ ਨਹੀਂ ਦਿੰਦੇ ਆ। ਬਹੁਤ ਅਸੀਂ ਦੁਖੀ ਹਾਂ।
ਹਾਂਜੀ, ਜਿਹੜੇ ਮਾੜੇ ਮੋਟੇ ਦੋ ਚਾਰ ਬੰਦੇ ਕਰਦੇ ਸੀਗੇ, ਉਹ ਫੜੇ ਹੋਏ ਆ। ਹੁਣ ਇਹੋ ਜਿਹਾ ਕੁਛ ਵੀ ਹੈ ਨਹੀਂ ਗਾ ਹੈਗਾ।
ਕੋਈ ਨਸ਼ਾ ਨਹੀਂ ਵਿਕਦਾ ਇੱਥੇ।
ਇਹ ਤਾਂ ਨਾ ਕੋਈ ਨਸ਼ਾ ਵੇਚੇ ਨਾ ਕਰੇ, ਸਭ ਕੰਮ ਕਰਦੇ ਜਾਂਦੇ।
ਸੁਖਵਿੰਦਰ ਸਿੰਘ ਹੋਰੀ ਚੌਂਕੀ ਇੰਚਾਰਜ, ਉਹ ਸ਼ਾਮ ਸਵੇਰੇ ਗੇੜੇ ਆਉਣ।
ਜਦੋਂ ਦੇ ਆਏ ਆ ਕੀੜੇ ਮਾਰਦੇ ਆ, ਨਜਾਇਜ਼ ਇਲਜ਼ਾਮ ਲਾਉਂਦੇ ਆ। ਕਦੇ ਸਾਡੇ ਪਿੰਡ 'ਚ ਰੈਸਟੀਆਂ ਲਾ ਆਉਂਦੇ ਆ, ਕਦੇ ਕੁਛ ਕਦੇ ਕੁਛ। ਅਸੀਂ ਗਰੀਬ ਆ, ਤਾਂ ਕਰਕੇ ਕਰਦੇ ਆ।
ਸਾਡਾ ਪਿੰਡ ਤਾਂ ਕਹਿੰਦੇ ਉੱਠਣ ਦੇ ਜਾਣ, ਉੱਠਿਆ ਜਾਵੇ ਪਿੰਡ, ਉੱਠਿਆ ਹੀ ਜਾਵੇ। ਸਾਡਾ ਕੋਈ ਜਵਾਕ ਦਾ ਰਿਸ਼ਤਾ ਨਹੀਂ ਕੋਈ ਕਰਦਾ ਛੇਤੀ, ਅਸੀਂ ਬਹੁਤ ਤੰਗ ਆ।
ਕਹਿੰਦੇ ਵੀ ਇਹਨਾਂ ਨੂੰ ਉਠਾਇਆ ਜਾਵੇ।
ਨਹੀਂ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਨਾ ਤੁਹਾਡੇ ਘਰਾਂ ਦੇ ਵਿੱਚੋਂ ਵੀ ਸਾਡੇ ਖੇਤਾਂ ਦੇ ਵਿੱਚ ਨਜਾਇਜ਼ ਨਸ਼ਾ ਰੱਖਿਆ ਜਿਵੇਂ ਦਾਰੂ ਹੋ ਗਈ ਜਾਂ ਹੋਰ ਕੁਝ ਹੋ ਗਿਆ।
ਨਹੀਂ ਜੀ, ਝੂਠ
ਆਪ ਹੀ ਰੱਖਦੇ ਤੇ ਸਾਡੇ ਨਜਾਇਜ਼ ਇਲਜ਼ਾਮ ਲਾਈ ਜਾਂਦੇ ਆ।
ਇਲਜ਼ਾਮ ਸਾਡੇ ਤੇ ਲਾਉਂਦੇ ਆ। ਸਾਡਾ ਲਾਂਘਾ ਟਾਪਾ ਜੀ, ਗਲ ਪੈ ਜਾਂਦੇ ਆ ਜਨਾਨੀਆਂ ਵੇਖ ਕੇ।
ਠੀਕ।
ਕਿ ਸਵੇਰੇ ਸਵੇਰੇ ਨਾਲ ਸਾਡੇ ਘਰ ਦੇ ਸਾਡੇ ਲਈ ਸਾਡੇ ਸਾਡੀ ਤਾਰਾਂ ਚ- ਚੋਰੀ।
ਇਹ ਮੇਰਾ ਨਾਮ ਤੇ ਮੈਂਬਰ ਪੰਚਾਇਤ ਆ ਜੀ।
ਠੀਕ।
ਮਲਸੀਹਾਂ ਬਾਜਣ ਖੋਲਿਆਂ ਪੁਲ ਤੋਂ। ਜਿਹੜਾ ਸਾਡੇ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਨਾ ਜੀ, ਉਹ ਗਲਤ ਕੀਤਾ ਜਾ ਰਿਹਾ ਜੀ।
ਹਾਂਜੀ।
ਮੈਟਰ ਹੋਰ ਹੁੰਦਾ ਜੀ, ਚੱਕ ਕੇ ਸਾਡਾ ਪਿੰਡ ਨਾ ਬਦਨਾਮ ਕਰ ਦਿੰਦੇ। ਜਦੋਂ ਠੀਕ ਹੈ ਚਿੱਟਾ ਵਿਕਦਾ ਸੀਗਾ ਜੀ, ਉਦੋਂ ਵਿਕਦਾ ਸੀਗਾ ਜੀ, ਪਰ ਹੁਣ ਕੁਛ ਵੀ ਨਹੀਂ ਵਿਕਦਾ ਜੀ ਇੱਥੇ।
ਹਾਂਜੀ।
ਦਿਹਾੜੀ ਬੰਦੇ ਕਰਦੇ ਆ ਜੀ, ਸ਼ਾਮ ਸਵੇਰੇ ਆਪਦੇ ਕੰਮ ਕਰਕੇ ਘਰਾਂ ਨੂੰ ਆਉਂਦੇ ਆ। ਜਦੋਂ ਇਹ ਦੇਖਦੇ ਆ ਪਿੰਡ ਵਾਲੇ ਵੀ ਇਕੱਠ ਹੋਇਆ ਆ ਇੱਥੇ ਵੀ ਚਿੱਟਾ ਵਿਕਦਾ ਵਾ। ਦੁਕਾਨਾਂ ਵੀ ਹੈਗੀਆਂ ਸਾਡੇ ਕਰਿਆਨੇ ਦੀਆਂ ਇੱਥੇ, ਸੌਦਾ ਲੈਣ ਆਉਂਦੇ ਆ ਸਾਰੇ ਬੰਦੇ, ਠੀਕ ਆ। ਉਹ ਦੇਖਦੇ ਆ ਵੀ ਇਕੱਠ ਹੋਇਆ ਹੋਇਆ ਵਿੱਚ ਚਿੱਟਾ ਵਿਕਦਾ, ਨਾ ਤਾਂ ਚਿੱਟਾ ਵਿਕਦਾ ਜੀ।
ਜੀ।
ਸਤਿ ਸ਼੍ਰੀ ਅਕਾਲ।
ਸਰ, ਕੱਲ੍ਹ ਨਾ ਇੱਥੇ ਪਿੰਡ ਦੇ ਵਿੱਚ ਇੱਕ ਹੋਈ ਸੀਗੀ, ਲੋਕਾਂ ਵੱਲੋਂ ਇਕੱਠ ਕੀਤਾ ਗਿਆ ਸੀ, ਜਿਹਦੇ ਵਿੱਚ ਖੋਲਿਆਂ ਵਾਲੇ ਪੁਲ ਦੇ ਉੱਤੇ ਕਾਫੀ ਕਿਹਾ ਸੀ ਵੀ ਇੱਥੇ ਨਸ਼ਾ ਵਿਕਦਾ ਵਾ, ਅਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਪਿੰਡ ਮਲਸੀਹਾਂ ਬਾਜਣ ਦੇ ਕੁਝ ਲੋਕ ਇਕੱਠੇ ਹੋਏ ਸੀਗੇ, ਜਿਨ੍ਹਾਂ ਨੇ ਕੋਲਿਆਂ ਵਾਲੇ ਪੁਲ ਬਾਰੇ ਕਿਹਾ ਸੀ ਵੀ ਉੱਥੇ ਨਸ਼ਾ ਵਿਕਦਾ ਹੈਗਾ। ਜਦੋਂ ਦਾ ਮੈਂ ਇੱਥੇ ਤਾਇਨਾਤ ਹੋਇਆ ਹੈਗਾ, ਮੈਂ ਕਰੀਬ ਉੱਥੇ ਤੇਈ ਚੌਵੀ ਚੌਵੀ ਮੁਕੱਦਮੇ ਦਰਜ ਕਰ ਚੁੱਕਿਆ ਹੈਗਾ। ਬਿਲਕੁਲ ਗਰਾਊਂਡ ਲੈਵਲ 'ਤੇ ਹੈ, ਕੋਈ ਵੀ ਉੱਥੇ ਨਸ਼ਾ ਵਗੈਰਾ ਨਹੀਂ ਵਿਕਦਾ। ਅੱਜ ਹਰ ਵਕਤ ਪੱਬਾਂ ਭਾਰ ਰਹਿੰਦੇ ਹਾਂ।
ਅ, ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਅਸੀਂ ਖੁਦ ਆਪ ਜਾ ਕੇ ਮੈਂ ਰੇਡ ਕਰਦਾ।
ਅਤੇ ਇੱਕ ਜੀ ਇੱਥੇ ਕਿਹਾ ਜਾ ਰਿਹਾ ਸੀ ਵੀ ਕਈਆਂ ਦਿਨਾਂ ਤੋਂ ਚੋਰੀਆਂ ਹੋ ਰਹੀਆਂ ਨੇ, ਵੀ ਉਹ ਨਸ਼ੇ ਵਾਲੇ ਕਰ ਰਹੇ ਆ, ਅਤੇ ਇਹਦੇ ਬਾਰੇ ਤੁਹਾਡਾ ਫਿਰ ਕੀ ਕਹਿਣਾ ਵਾ?
ਨਸ਼ੇ ਵਾਲੇ ਨਹੀਂ ਹੈ ਜੀ, ਉਹ ਇਹਨਾਂ ਦਾ ਕਹਿਣਾ ਸੀਗਾ ਵੀ ਚੋਰੀਆਂ ਹੁੰਦੀਆਂ ਨੇ। ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਬਿਆਨ ਲਿਖਾਓ, ਅਸੀਂ ਮੁਕੱਦਮਾ ਦਰਜ ਕਰ ਦਿੰਦੇ ਹਾਂ। ਉਹਨਾਂ ਚੋਂ ਕਿਸੇ ਨੇ ਬਿਆਨ ਨਹੀਂ ਲਿਖਾਇਆ ਗਾ। ਫਿਰ ਮੈਂ ਉਹਨਾਂ ਲੋਕਾਂ ਨੂੰ ਕਿਹਾ ਸੀ ਵੀ ਮੈਂ ਵੀ ਨਾਲ ਤੁਹਾਡੇ ਨਾਲ ਚੱਲਦਾ ਹੈ, ਵੀ ਤੁਸੀਂ ਵੀ ਆਓ, ਆਪਾਂ ਇਕੱਠੇ ਰਲ ਮਿਲ ਕੇ ਇਹਨਾਂ ਨੂੰ ਫੜੀਏ। ਪਰ ਅਸੀਂ ਜਿਹੜੇ ਕੁਝ ਟੈਕਨੀਕਲ ਤੌਰ ਤੇ ਡੰਪ ਚੁਕਾਏ ਹੋਏ ਆ, ਜੇ ਉਹਨਾਂ ਦੇ ਵਿੱਚ ਨੰਬਰ ਆਉਂਦੇ ਆ ਤੇ ਪ੍ਰੋਸੈਸ ਚੱਲ ਰਿਹਾ ਹੈਗਾ, ਜੇ ਉਹਨਾਂ ਵਿੱਚ ਨੰਬਰ ਆਉਂਦੇ ਆ ਤਾਂ ਉਹਨਾਂ ਬੰਦਿਆਂ ਨੂੰ ਪੁੱਛ ਕੇ ਕਰਕੇ ਤੇ ਜਿਹੜੀ ਮੁਕੰਮਲ ਕਾਰਵਾਈ ਕੀਤੀ ਜਾਊ।
ਠੀਕ ਹੈ। ਇੱਥੇ ਇੱਕ ਉਹਨਾਂ ਨੇ ਇੱਕ ਇਹ ਵੀ ਇਲਜ਼ਾਮ ਲਾਇਆ ਸੀ ਵੀ ਇੱਥੇ ਕੁਛ ਦਿਨ ਪਹਿਲਾਂ ਇੱਕ ਮੌਤ ਹੋਈ ਆ, ਵੀ ਉਹ ਨਸ਼ੇ ਦੇ ਨਾਲ ਹੋਈ ਆ।
ਬਿੰਦਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਖੋਲਿਆਂ ਵਾਲੇ ਪੁਲ ਦੇ, ਜਿਹੜਾ ਦਾ ਇਲਜ਼ਾਮ ਲਾਇਆ ਹੈਗਾ, ਉਹਦੀ ਜਿਹੜੀ ਮੌਤ ਹੋਈ ਹੈ, ਉਹ ਪਹਿਲਾਂ ਤੋਂ ਉਸ ਨੂੰ ਦੌਰੇ ਪੈਂਦੇ ਸੀਗੇ। ਪਰਿਵਾਰ ਨਾਲ ਅਸੀਂ ਅੱਜ ਰਾਬਤਾ ਕਾਇਮ ਕੀਤਾ ਸੀਗਾ ਜਦੋਂ ਪਤਾ ਲੱਗਿਆ ਸਾਨੂੰ, ਤਾਂ ਪਿੰਡ ਦੇ ਉਹਦਾ ਜਿਹੜਾ ਪਰਿਵਾਰ ਹੈ, ਪਿਤਾ ਜਸਵੀਰ ਸਿੰਘ, ਉਹ ਸਾਨੂੰ ਮਿਲਿਆ। ਉਹਨੇ ਉਹਦੇ ਜਿਹੜਾ ਪਹਿਲਾਂ ਤੋਂ ਕੁਦਰਤੀ ਬਿਮਾਰ ਸੀ ਉਹ, ਉਹਨੂੰ ਦੌਰੇ ਪੈਂਦੇ ਸੀਗੇ, ਦੋ ਤਿੰਨ ਵਾਰੀ ਪਹਿਲਾਂ ਵੀ ਦੌਰੇ ਪੈ ਚੁੱਕੇ ਨੇ ਉਹਨਾਂ ਨੂੰ। ਉਹਨੂੰ ਕੁਦਰਤੀ ਮੋਟਰਸਾਈਕਲ ਤੇ ਜਾਂਦੇ ਨੂੰ ਦੌਰਾ ਪੈ ਗਿਆ ਤੇ ਕੋਈ ਵੀ ਇਹੋ ਜਿਹਾ ਨਹੀਂ ਵੀ ਉਹਨੇ ਕੋਈ ਨਸ਼ੇ ਨਾਲ ਉਹਦੀ ਮੌਤ ਹੋਈ ਹੈ ਜਾਂ ਕਿਸੇ ਹੋਰ ਚੀਜ਼ ਨਾਲ, ਉਹਦੀ ਅਟੈਕ ਨਾਲ, ਸਾਇਲੈਂਟ ਅਟੈਕ ਨਾਲ ਮੌਤ ਹੋਈ।
ਠੀਕ, ਧੰਨਵਾਦ ਜੀ।